ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਹੈ ਸੋਲਾਂ ਅਗਸਤ ਦੋ ਹਜ਼ਾਰ ਪੱਚੀ ਅਤੇ ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਆਪਾਂ ਗੱਲ ਕਰਾਂਗੇ ਕਿ ਉੱਨੀ ਵੀਹ ਅਗਸਤ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਵੇਂ ਰਹੇਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਹਾੜਾਂ ਦੇ ਉੱਪਰ ਲਗਾਤਾਰ ਮੀਂਹ ਪੈ ਰਿਹਾ ਹੈ, ਜਿਹਦੇ ਕਰਕੇ ਪੰਜਾਬ ਦੇ ਕਈ ਸਾਰੇ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ ਕਿ ਪਾਣੀ ਦਰਿਆ ਦਾ ਟੁੱਟੇ ਹੋਏ ਬੰਨਾਂ ਰਾਹੀਂ ਖੇਤਾਂ 'ਚ ਵੜ ਗਿਆ ਤੇ ਹਾਲਾਤ ਠੀਕ ਨਹੀਂ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲਾਤ ਜਿਹੜੇ ਹੈਗੇ ਆ, ਉਹ ਇਸੇ ਤਰੀਕੇ ਦੇ ਹੈ। ਇਸ ਸਮੇਂ ਤੇ ਤੁਸੀਂ ਮੌਜੂਦਾ ਦੇਖੋਗੇ ਤਾਂ ਸਾਨੂੰ ਹਜੇ ਵੀ ਜਿਹੜਾ ਹੈਗਾ ਹਿਮਾਚਲ ਦੇ ਵਿੱਚ ਵਰਖਾ ਦੀ ਸੰਭਾਵਨਾ ਰਹੇਗੀ, ਆਸ਼ੰਕਾ ਰਹੇਗੀ ਕਿ ਪਹਾੜਾਂ ਦੇ ਉੱਪਰ ਭਾਰੀ ਵਰਖਾ ਹੋ ਸਕਦੀ ਹੈ। ਇੱਕ ਸਰਕੂਲੇਸ਼ਨ ਪੰਜਾਬ ਦੇ ਉੱਪਰ ਹੈ, ਦੂਸਰੇ ਪਾਸੇ ਜਿਹੜਾ ਹੈਗਾ ਤਾਂ ਉਹਦੇ ਕਰਕੇ ਇਹ ਜਿਹੜਾ ਸਾਡੇ ਇੱਥੇ ਵਰਖਾ ਦੀ ਸੰਭਾਵਨਾ ਬਣੀ ਹੋਈ ਹੈ। ਦੂਸਰੇ ਪਾਸੇ ਜਿਹੜਾ ਸਾਡੇ ਅਰਬ ਸਾਗਰ ਤੋਂ ਹਵਾਵਾਂ ਆ ਰਹੀਆਂ, ਬੰਗਾਲ ਦੀ ਖਾੜੀ ਲਗਾਤਾਰ ਸਪੋਰਟ ਦੇ ਰਹੀ ਹੈ, ਬੰਗਾਲ ਦੀ ਖਾੜੀ 'ਚ ਇੱਕ ਲੋ ਪ੍ਰੈਸ਼ਰ ਏਰੀਆ ਬਣਨ ਜਾ ਰਿਹਾ ਹੈ। ਤਾਂ ਸਾਰੀਆਂ ਚੀਜ਼ਾਂ ਮਿਲਾ ਕੇ ਜਿਹੜਾ ਹੈਗਾ ਇਹ ਦਿਖ ਰਹੀਆਂ ਕਿ ਪੂਰਾ ਹੀ ਅਗਸਤ ਦਾ ਮਹੀਨਾ ਅੱਗੇ ਅਲੱਗ-ਅਲੱਗ ਏਰੀਏ ਦੇ ਵਿੱਚ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਆਪਾਂ ਇਹ ਕਹਿ ਸਕਦੇ ਹਾਂ ਕਿ monsoon ਬ੍ਰੇਕ ਨਹੀਂ ਆਉਣ ਵਾਲਾ, ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਭਾਵੇਂ ਕਿ ਦੱਖਣ ਪੱਛਮ ਪੰਜਾਬ, ਤੁਹਾਡਾ ਸਰਸਾ, ਹਿਸਾਰ, ਇਹ ਏਰੀਆ ਘੱਟ ਵਰਖਾ ਦੇਖੇਗਾ, ਠੀਕ ਹੈ, ਪਰੰਤੂ ਪਹਾੜਾਂ ਦੇ ਨਾਲ ਲੱਗਦਾ ਏਰੀਆ ਲਗਾਤਾਰ ਵਰਖਾ ਦੇਖ ਰਿਹਾ ਹੈ। ਪਰੰਤੂ ਜਿਵੇਂ ਤੁਸੀਂ ਅੱਗੇ ਜਾਓਗੇ, ਅਠਾਰਾਂ ਤਰੀਕ ਹੈ ਤਾਂ ਪੰਜਾਬ ਦਾ ਕਾਫੀ ਸਾਰਾ ਹਿੱਸਾ ਮੀਂਹ ਦੇਖ ਸਕਦਾ, ਦੱਖਣ ਪੱਛਮ ਪੰਜਾਬ ਵੀ ਮੀਂਹ ਦੇਖ ਸਕਦਾ, ਫਿਰ ਸਰਸਾ ਹਿਸਾਰ ਦਾ ਏਰੀਆ ਮੀਂਹ ਦੇਖ ਸਕਦਾ। ਤਾਂ ਟੋਟਲ ਇਸ ਸਬੰਧ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਜੇਕਰ ਅਸੀਂ ਰੇਨ ਐਕਿਊਮੂਲੇਸ਼ਨ ਦੇਖਦੇ ਹਾਂ ਤਾਂ ਅਸੀਂ ਇਹ ਦੇਖਦੇ ਹਾਂ ਕਿ ਅਗਲੇ ਦਸ ਦਿਨ ਦੇ ਵਿੱਚ ਕਾਫੀ ਚੰਗੀ ਵਰਖਾ ਹੋਣ ਵਾਲੀ ਹੈ। ਭਾਵੇਂ ਕਿ ਗੰਗਾਨਗਰ, ਹਨੂਮਾਨਗੜ੍ਹ ਤੋਂ ਲੈ ਕੇ ਇਹ ਜਿਹੜਾ ਏਰੀਆ ਜਾਂ ਬਠਿੰਡੇ ਦਾ ਏਰੀਆ, ਮਾਨਸੇ ਦਾ ਏਰੀਆ ਕੁਛ ਹੈ, ਜਾਂ ਆਪਣਾ ਸ਼੍ਰੀ ਮੁਕਤਸਰ ਸਾਹਿਬ ਹੈ, ਫਾਜ਼ਿਲਕਾ ਹੈ, ਇਸ ਏਰੀਏ ਥੋੜੀ ਠੀਕ ਵਰਖਾ ਹੈ। ਪਰੰਤੂ ਜਿਵੇਂ ਤੁਸੀਂ ਆ ਅੱਧ ਤੋਂ ਉੱਪਰ ਜਾਂਦੇ ਹੋ, ਪਟਿਆਲਾ ਤੋਂ ਲੁਧਿਆਣਾ, ਲੁਧਿਆਣੇ ਤੋਂ ਤਰਨਤਾਰਨ ਜਾਂਦੇ ਹੋ, ਇਸ ਤੋਂ ਉੱਪਰ ਨੂੰ ਜਿਹੜਾ ਹੈਗਾ ਕਾਫੀ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ ਹੈ। ਹੇਠਲੇ ਪਾਸੇ ਵੀ ਹੋਵੇਗੀ, ਲੇਕਿਨ ਥੋੜੀ ਘੱਟ ਵਰਖਾ ਹੈਗੀ ਹੈ। ਤਾਂ ਕੁੱਲ ਮਿਲਾ ਕੇ ਆਪਾਂ ਦੇਖਦੇ ਹਾਂ ਭਾਰਤੀ ਮੌਸਮ ਵਿਭਾਗ ਦਾ ਕੀ ਕਹਿਣਾ ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। ਦੇਖੋ ਜੀ ਕਿ ਇਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਅਠਾਰਾਂ ਅਗਸਤ ਨੂੰ ਜਿਹੜਾ ਹੈਗਾ ਕਾਫੀ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਅਠਾਰਾਂ ਅਤੇ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਕਾਫੀ ਏਰੀਆ ਵਰਖਾ ਕਵਰ ਕਰੇਗੀ। ਪੱਛਮੀ ਰਾਜਸਥਾਨ ਦੇ ਵਿੱਚ ਵੀ ਜਿਹੜਾ ਹੈਗਾ ਉੱਨੀ, ਵੀਹ, ਇੱਕੀ ਦੇ ਦਰਮਿਆਨ ਵਰਖਾ ਵਧਣੀ ਸ਼ੁਰੂ ਹੋਏਗੀ ਤੇ ਹੌਲੀ ਵੱਧ ਏਰੀਆ ਕਵਰ ਕਰੇਗੀ। ਪੂਰਬੀ ਰਾਜਸਥਾਨ ਦੇ ਵਿੱਚ ਤਾਂ ਜੋ ਸਿਸਟਮ ਚੱਲ ਰਿਹਾ, ਜੋ ਬੰਗਾਲ ਦੀ ਖਾੜੀ ਦਾ ਪੁਰਾਣਾ ਸਿਸਟਮ ਹੈਗਾ ਜਾਂ ਅਰਬ ਸਾਗਰ ਦੇ ਵਿੱਚ ਜੋ ਘਟਨਾਕ੍ਰਮ ਚੱਲ ਰਿਹਾ, ਉਹ ਸਾਰੇ ਕਰਕੇ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਤੇ ਉੱਥੇ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ। ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਪੂਰਬੀ ਰਾਜਸਥਾਨ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਹੈ ਤੇ ਉੱਤਰਾਖੰਡ 'ਚ ਭਾਰੀ ਵਰਖਾ ਹੋ ਸਕਦੀ ਹੈ ਅਗਲੇ ਸੱਤ ਦਿਨ ਦੇ ਵਿੱਚ, ਇਹ ਉਹਨਾਂ ਦੇ ਲਈ ਹੈਗਾ। ਹਿਮਾਚਲ ਪ੍ਰਦੇਸ਼ ਸੋਲਾਂ ਜਿਹੜਾ ਲੰਘ ਗਿਆ ਤੇ ਬਾਈ ਇਸ ਸਮੇਂ ਭਾਰੀ ਮੀਂਹ ਪੈ ਸਕਦਾ ਹੈ। ਇਹ ਇਹ ਉੱਤਰ ਪ੍ਰਦੇਸ਼ ਇੱਕੀ ਬਾਈ ਨੂੰ, ਪੱਛਮੀ ਰਾਜਸਥਾਨ ਦੇ ਵਿੱਚ ਉੱਨੀ, ਵੀਹ, ਇੱਕੀ, ਬਾਈ ਦੇ ਦਰਮਿਆਨ ਚੰਗੀਆਂ ਵਰਖਾ ਦੀਆਂ ਝੁੱਟੀਆਂ ਲੱਗ ਸਕਦੀਆਂ, ਠੀਕ ਹੈ। ਤੇ ਉੱਤਰਾਖੰਡ ਦੇ ਵਿੱਚ ਕੱਲ ਨੂੰ ਭਾਰੀ ਵਰਖਾ ਵੀ ਦੇਖਣ ਨੂੰ ਮਿਲ ਸਕਦੀ ਹੈ।
ਇਸ ਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਪੰਜਾਬ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਦੇ ਦਰਮਿਆਨ ਕੋਈ ਥਾਵਾਂ ਤੇ ਭਾਰੀ ਵਰਖਾ ਹੋ ਸਕਦੀ ਹੈ। ਹਰਿਆਣੇ ਦੇ ਵਿੱਚ ਸੋਲਾਂ, ਸਤਾਰਾਂ, ਅਠਾਰਾਂ ਦੇ ਦਰਮਿਆਨ ਕੁਝ ਹਿੱਸੇ ਭਾਰੀ ਵਰਖਾ ਹੋ ਸਕਦੀ ਹੈ ਤੇ ਬਾਕੀ ਜਿਹੜਾ ਹੈਗਾ ਜੰਮੂ ਦੇ ਵਿੱਚ ਵੀ ਇਸ ਸਮੇਂ ਦਾ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਜੇ ਅਸੀਂ ਪੰਜਾਬ ਦੇ ਵਿੱਚ ਕੱਲ੍ਹ ਨੂੰ ਵਰਖਾ ਦੇਖੀਏ ਕਿ ਸਤਾਰਾਂ ਨੂੰ ਕਿੰਨੇ ਏਰੀਏ 'ਚ ਵਰਖਾ ਹੋ ਰਹੀ ਹੈ, ਲਗਭਗ ਸਾਰਾ ਹੀ ਪੰਜਾਬ ਵਰਖਾ ਦੇਖ ਰਿਹਾ ਹੈ, ਪਰੰਤੂ ਇਹ ਜੋ ਹਿੱਸਾ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ, ਤਰਨਤਾਰਨ ਦਾ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਇਹ ਇਹ ਏਰੀਆ ਥੋੜੀ ਨਾ ਦੀ ਸੰਭਾਵਨਾ ਘੱਟ ਹੈ, ਬਾਕੀ ਦੇ ਵਿੱਚ ਜਿਹੜਾ ਹੈਗਾ ਚੰਗੀ ਵਰਖਾ ਹੋ ਰਹੀ ਹੈ। ਜੇ ਅਸੀਂ ਨੂਮੈਰੀਕਲ ਮਾਡਲ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ ਤਾਂ ਨੂਮੈਰੀਕਲ ਮਾਡਲ ਇਹ ਦਿਖਾ ਰਿਹਾ ਹੈ ਕਿ ਸਤਾਰਾਂ ਨੂੰ ਅੱਧੇ ਪੰਜਾਬ ਦੇ ਵਿੱਚ ਫਿਰੋਜ਼ਪੁਰ ਤੋਂ ਥੱਲੇ ਨੂੰ ਜਿਹੜਾ ਹੈਗਾ ਇਹ ਤੁਸੀਂ ਮਾਨਸੇ ਤੱਕ ਲਾਈਨ ਖਿੱਚੋਗੇ ਤਾਂ ਉੱਪਰਲੇ ਹਿੱਸੇ ਦੇ ਵਿੱਚ ਵਰਖਾ ਹੋ ਰਹੀ ਹੈ, ਹੇਠਲੇ ਪਾਸੇ 'ਚ ਵਰਖਾ ਘੱਟ ਹੈ। ਅਠਾਰਾਂ ਤਰੀਕ ਨੂੰ ਵਰਖਾ ਵੱਧਦੀ ਹੈ, ਲਗਭਗ ਪੰਜਾਬ ਸਾਰੇ ਹੀ ਪੰਜਾਬ ਦੇ ਵਿੱਚ ਵਰਖਾ ਦੀ ਸੰਭਾਵਨਾ ਬਣਦੀ ਹੈ ਤੇ ਇਹ ਗੰਗਾਨਗਰ, ਹਨੂੰਮਾਨਗੜ੍ਹ ਤੱਕ ਵੀ ਜਿਹੜਾ ਹੈਗਾ ਉੱਨੀ ਤਰੀਕ ਨੂੰ ਪਹੁੰਚ ਜਾਂਦੀ ਹੈ ਤੇ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ ਉੱਨੀ ਤਰੀਕ ਨੂੰ ਜਿਹੜਾ ਹੈਗਾ ਚੰਗੀ ਵਰਖਾ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਵੀਹ ਤਰੀਕ ਨੂੰ ਵਰਖਾ ਦੀ ਸੰਭਾਵਨਾ ਹੈ। ਇਸੇ ਤਰੀਕੇ ਦੇ ਨਾਲ ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ ਜਿਵੇਂ ਤੁਸੀਂ ਜਾਂਦੇ ਹੋ ਅੱਗੇ ਵਰਖਾ ਦੀ ਸੰਭਾਵਨਾ ਵੱਧਦੀ ਜਾਂਦੀ ਹੈ। ਬਾਈ ਨੂੰ ਤੁਸੀਂ ਇਹ ਸਿਸਟਮ ਕਰਕੇ ਜਿਹੜਾ ਹੈਗਾ ਇਹ ਦੇਖ ਰਹੇ ਹੋ ਕਿ ਚੰਗੀ ਵਰਖਾ ਰਾਜਸਥਾਨ ਦੇ ਵਿੱਚ ਹੋ ਰਹੀ ਹੈ। ਇੱਕ ਇਹ ਨੂਮੈਰੀਕਲ ਮਾਡਲ ਜੋ ਸਾਨੂੰ ਡਰਾ ਰਿਹਾ ਉਹ ਇਹ ਹੈਗਾ ਕਿ ਅਗਲਾ ਸਿਸਟਮ ਜਿਹੜਾ ਹੈਗਾ ਉੱਨੀ ਤਰੀਕ ਨੂੰ ਇਸ ਜਗ੍ਹਾ ਤੇ ਦੇਖ ਰਹੇ ਹੋ। ਤਾਂ ਜਿਵੇਂ ਅਸੀਂ ਅੱਗੇ ਜਾਂਦੇ ਹਾਂ, ਬਾਈ ਨੂੰ ਜਾਂਦੇ ਹੋ, ਅੱਗੇ ਜਾ ਕੇ ਪੂਰਬੀ ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ ਵਰਖਾ ਪਾਉਂਦਾ ਇਹ। ਤੇਈ ਤਰੀਕ ਨੂੰ ਜਿਹੜਾ ਹੈਗਾ, ਤੇਈ ਤਰੀਕ ਨੂੰ ਇੱਕ ਸਰਕੂਲੇਸ਼ਨ ਹੈ, ਇੱਕ ਲੋ ਪ੍ਰੈਸ਼ਰ ਏਰੀਆ ਦਿੱਲੀ ਤੇ ਇਸ ਨਾਲ ਏਰੀਆ 'ਚ ਹੈ ਜਿਹੜਾ ਕਿ ਕੁਛ ਏਰੀਆ 'ਚ ਵਰਖਾ ਕਰ ਸਕਦਾ ਹੈ। ਇਹ ਅੱਗੇ ਜਿਹੜਾ ਹੈਗਾ ਜਿਵੇਂ ਅਸੀਂ ਚੌਵੀ ਨੂੰ ਜਾਂਦੇ ਹਾਂ ਤਾਂ ਇਹ ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਕੁਝ ਹਿੱਸਿਆਂ ਦੇ ਵਿੱਚ ਪ੍ਰਭਾਵ ਪਾਉਂਦਾ ਹੈ। ਤਾਂ ਇਹਦੇ ਨਾਲ ਜਿਹੜਾ ਹੈਗਾ ਇੱਕ ਜੋ ਸਿਸਟਮ ਬੰਗਾਲ ਦੀ ਖਾੜੀ ਵਾਲਾ ਇਹ ਬਿਲਕੁਲ ਨਾਲ ਜੁੜਿਆ ਹੋਇਆ, ਜਿਹਦੇ ਕਰਕੇ ਨਮੀ ਵਾਲੀਆਂ ਹਵਾਵਾਂ ਪਹੁੰਚ ਰਹੀਆਂ। ਤਾਂ ਇਹ ਸੰਭਾਵਨਾ ਬਣ ਸਕਦੀ ਹੈ ਕਿ ਜਿਵੇਂ ਕਿ ਫਾਜ਼ਿਲਕਾ ਏਰੀਆ 'ਚ ਕੁਝ ਏਰੀਆ 'ਚ ਮੀਂਹ ਜ਼ਿਆਦਾ ਪਿਆ ਸੀਗਾ, ਉਹ ਤਰੀਕੇ ਦਾ ਜਿਹੜਾ ਹੈਗਾ ਅਗਸਤ ਦੇ ਅਖੀਰ ਦੇ ਵਿੱਚ ਇੱਕ ਉਹੋ ਜਿਹੀ ਕਾਰਵਾਈ ਕੁਝ ਹਿੱਸਿਆਂ ਦੇ ਵਿੱਚ ਰਾਜਸਥਾਨ, ਹਰਿਆਣਾ ਅਤੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਅੰਜਾਮ ਦੇ ਦਿੱਤਾ ਜਾ ਸਕਦਾ ਹੈ। ਆਪਾਂ ਗੱਲ ਕਰੀਏ ਹਰਿਆਣੇ ਦੀ, ਹਰਿਆਣਾ ਦੇ ਵਿੱਚ ਹਜੇ ਤੱਕ ਜਿਹੜਾ ਹੈਗਾ ਸਤਾਰਾਂ, ਅਠਾਰਾਂ, ਉੱਨੀ ਨੂੰ ਭਾਰੀ ਵਰਖਾ ਦਾ ਅਲਰਟ ਹਜੇ ਵੀ ਜਾਰੀ ਹੋਇਆ ਹੈਗਾ। ਪੰਜਾਬ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਤਾਂ ਇਹੀ ਹੈ, ਭਾਵੇਂ ਕਿ ਸਤਾਰਾਂ, ਅਠਾਰਾਂ, ਉੱਨੀ ਨੂੰ ਭਾਰੀ ਵਰਖਾ ਹੈਗੀ ਹੈ। ਜੇ ਤੁਸੀਂ ਸਤਾਰਾਂ ਨੂੰ ਦੇਖਦੇ ਹੋ ਤਾਂ ਸਤਾਰਾਂ ਤਰੀਕ ਨੂੰ ਪੰਜਾਬ ਦੇ ਕੁਝ ਜ਼ਿਲ੍ਹੇ, ਭਾਵੇਂ ਕਿ ਸਾਰੇ ਪੰਜਾਬ 'ਚ ਵਰਖਾ ਦੀ ਸੰਭਾਵਨਾ ਬਣੀ ਰਹੇਗੀ, ਲੇਕਿਨ ਜਿਹੜੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਦੇ ਭਾਰੀ ਵਰਖਾ ਹੋ ਸਕਦੀ ਹੈ ਤੇ ਜਿਹੜਾ ਆਪਣਾ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਦਾ ਜ਼ਿਆਦਾਤਰ ਹਿੱਸੇ 'ਚ ਮੀਂਹ ਪੈ ਸਕਦਾ ਹੈ, ਜਦੋਂ ਕਿ ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ, ਮੋਹਾਲੀ, ਪਟਿਆਲਾ, ਸੰਗਰੂਰ, ਇਹਨਾਂ ਦੇ ਪੰਜਾਬ ਸਣੇ ਹਿੱਸੇ 'ਚ ਵਰਖਾ ਹੋ ਸਕਦੀ ਹੈ। ਬਾਕੀ ਜਿਹੜੇ ਜ਼ਿਲ੍ਹਿਆਂ ਨਾਮ ਨਹੀਂ ਲਿਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਵਰਖਾ ਦੀਆਂ ਕਾਰਵਾਈਆਂ ਹੋ ਸਕਦੀਆਂ। ਲੇਕਿਨ ਅਠਾਰਾਂ ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਕਈ ਸਾਰੇ ਹਿੱਸਿਆਂ 'ਚ ਵਰਖਾ ਹੋਵੇਗੀ, ਲੇਕਿਨ ਉਹਦੇ ਵਿੱਚ ਜਿਹੜਾ ਹੈਗਾ ਭਾਰੀ ਵਰਖਾ ਜਿਹੜੀ ਹੈਗੀ ਹੈ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਐਸ ਐਸ ਨਗਰ, ਮੋਹਾਲੀ, ਰੂਪਨਗਰ ਦੇ ਵਿੱਚ ਹੋ ਸਕਦੀ ਹੈ ਤੇ ਬਾਕੀ ਸਾਰੇ ਹੀ ਪੰਜਾਬ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਹੈਗੀ ਆ ਉਹ ਬਣੀ ਰਹੇਗੀ। ਆਪਣੇ ਮੇਰੇ ਖਿਆਲ ਕਿਸੇ ਇੱਕ ਜ਼ਿਲ੍ਹੇ ਦੀ ਗੱਲ ਕਰਦੇ ਇਸ ਸਮੇਂ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਉੱਨੀ ਤਰੀਕ ਨੂੰ ਦੇਖਦੇ ਹਾਂ, ਦੇਖੋ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮੋਗਾ, ਇਹ ਏਰੀਆ ਉਹ ਹੈ ਜਿਹਦਾ ਜਿਹੜਾ ਹੈਗਾ ਘੱਟ ਏਰੀਆ 'ਚ ਮੀਂਹ ਪੈ ਰਿਹਾ ਹੈ। ਫਿਰ ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ, ਮੋਹਾਲੀ, ਚੰਡੀਗੜ੍ਹ, ਇੱਥੇ ਏਰੀਆ ਹੋਰ ਵੱਧ ਜਾਂਦਾ ਹੈ। ਜਿਹੜਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਇੱਥੇ ਫਿਰ ਜ਼ਿਆਦਾ ਵਰਖਾ ਹੁੰਦੀ ਹੈ। ਤਾਂ ਇਹ ਹੀ ਟ੍ਰੈਂਡ ਚੱਲ ਰਿਹਾ ਹੈ, ਲਗਾਤਾਰ ਇਹੀ ਟ੍ਰੈਂਡ ਜਿਹੜਾ ਹੈਗਾ ਚੱਲ ਰਿਹਾ ਹੈ ਕਿ ਹੇਠਲੇ ਪਾਸਿਓਂ ਤਾਂ ਨੂੰ ਜਿਹੜਾ ਹੈਗਾ ਵਰਖਾ ਜ਼ਿਆਦਾ ਹੋ ਰਹੀ ਹੈ। ਤਾਂ ਇਹ ਨਹੀਂ ਕਿ ਦੱਖਣ ਪੱਛਮ 'ਚ ਵਰਖਾ ਨਹੀਂ ਹੋਏਗੀ, ਨਹੀਂ, ਅਠਾਰਾਂ ਤਰੀਕ ਨੂੰ ਚੰਗੀ ਸੰਭਾਵਨਾ ਬਣਦੀ ਹੈ ਕਿ ਵਰਖਾ ਹੋਵੇਗੀ। ਫਿਰ ਜਿਹੜਾ ਹੈਗਾ ਇੱਕੀ ਬਾਈ ਵਾਲਾ ਸਿਸਟਮ ਜਿਹੜਾ ਹੈਗਾ ਬਾਈ ਤੇ ਨੇੜੇ, ਉੱਥੇ ਫਿਰ ਚੰਗੀ ਵਰਖਾ ਹੋਣ ਦੀ ਸੰਭਾਵਨਾ ਹੈ। ਜੇ ਤੁਸੀਂ ਹਰਿਆਣਾ ਦੀ ਗੱਲ ਕਰੋਗੇ, ਹਰਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਵਰਖਾ ਦੀ ਚੰਗੀ ਸੰਭਾਵਨਾ ਹੈ। ਹਰਿਆਣਾ ਦੇ ਵਿੱਚ ਸਤਾਰਾਂ ਅਠਾਰਾਂ ਦਰਮਿਆਨ ਭਾਰੀ ਵਰਖਾ ਹੋ ਸਕਦੀ ਹੈ। ਹਰਿਆਣਾ ਨੂੰ ਜੇ ਅਸੀਂ ਦੇਖਾਂਗੇ, ਹਰਿਆਣਾ ਫਿਰ ਉਸੇ ਤਰੀਕੇ ਨਾਲ ਚੱਲਦਾ ਹੈ ਕਿ ਸਭ ਤੋਂ ਪਹਿਲਾਂ ਜੇ ਸਤਾਰਾਂ ਨੂੰ ਦੇਖੋਗੇ ਤਾਂ ਜਿਹੜੇ ਇਹ ਇਧਰਲੇ ਜ਼ਿਲ੍ਹੇ ਹੈਗੇ ਆ, ਜਿਸ ਤਰ੍ਹਾਂ ਤੁਹਾਡਾ ਆਪਣਾ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕਰਨਾਲ, ਪਾਣੀਪਤ, ਸੋਨੀਪਤ, ਇਹ ਗੁਰੂਗ੍ਰਾਮ, ਫਰੀਦਾਬਾਦ, ਇਹਦੇ ਜ਼ਿਆਦਾਤਰ ਏਰੀਏ 'ਚ ਵਰਖਾ ਹੋਏਗੀ। ਬਾਕੀ ਸਾਰੇ ਹਰਿਆਣੇ ਦੇ ਪੰਜਾਹ ਪਰਸੈਂਟ ਹਿੱਸਾ, ਲੇਕਿਨ ਸਰਸਾ ਹਿਸਾਰ ਦੇ ਬਹੁਤ ਘੱਟ ਏਰੀਏ 'ਚ ਵਰਖਾ ਹੋਏਗੀ। ਜਿਵੇਂ ਤੁਸੀਂ ਅੱਗੇ ਚੱਲਦੇ ਹੋ ਤਾਂ ਅੱਗੇ ਜਾ ਕੇ ਜਿਹੜਾ ਹੈਗਾ ਅਠਾਰਾਂ ਨੂੰ ਇਹ ਫਿਰ ਸਰਸਾ, ਫਤਿਹਾਬਾਦ, ਹਿਸਾਰ, ਭਵਾਨੀ, ਚਰਖੀ ਦਾਦਰੀ, ਜੀਂਦ, ਰੋਹਤਕ, ਇਹ ਇਹ ਸਾਰਾ ਏਰੀਆ ਘੱਟ ਵਰਖਾ ਵਾਲਾ ਹੈ। ਜਿਹੜੇ ਹੈਗੇ ਪੰਚਕੂਲਾ, ਅੰਬਾਲਾ, ਯਮੁਨਾਨਗਰ ਚੰਗੇ ਹਿੱਸੇ ਵਰਖਾ ਹੋਏਗੀ। ਇਹ ਜਿਹੜਾ ਯੂਪੀ ਦੇ ਨਾਲ ਤੇ ਦਿੱਲੀ ਨਾਲ ਲੱਗਦਾ ਹਿੱਸਾ, ਇੱਥੇ ਵੀ ਠੀਕ ਠਾਕ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ, ਲੇਕਿਨ ਸਰਸਾ ਹਿਸਾਰ ਦੇ ਵਿੱਚ ਇਸ ਏਰੀਆ ਘੱਟ ਵਰਖਾ ਹੈ। ਲੇਕਿਨ ਜਿਵੇਂ ਤੁਸੀਂ ਅੱਗੇ ਉੱਨੀ ਵੀਹ ਦੇ ਦਰਮਿਆਨ ਜਾਂਦੇ ਹੋ, ਫਿਰ ਜਿਹੜਾ ਹੈਗਾ ਇੱਕ ਵਾਰੀ ਜਿਹੜਾ ਹੈਗਾ ਸਰਸਾ ਹਿਸਾਰ ਵਾਲੇ ਏਰੀਆ 'ਚ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਪਰੰਤੂ ਦੇਖੋ, ਇਹ ਕੁਦਰਤੀ ਤੌਰ ਤੇ ਜਿਹੜੇ ਜ਼ਿਲ੍ਹੇ ਆ ਡੱਬਵਾਲੀ, ਸਰਸਾ, ਹਿਸਾਰ, ਇੱਥੇ ਵਰਖਾ ਘੱਟ ਹੁੰਦੀ ਹੈ। ਇਹ ਇਹ ਹੈ ਕਿ ਇੱਥੇ ਟੁਕੜਿਆਂ 'ਚ ਵਰਖਾ ਹੁੰਦੀ ਹੈ, ਕੁਛ ਏਰੀਏ 'ਚ ਹੋਗੀ, ਕੁਛ ਨਹੀਂ ਹੋਗੀ, ਇੱਥੇ ਅਕਸਰ ਵਰਖਾ ਕਦੇ ਵੀ ਨਹੀਂ ਹੁੰਦੀ। ਤਾਂ ਇਹ ਇਸ ਦੀ ਦਾ ਕੁਦਰਤੀ ਗੁਣ ਹੈ ਇਸ ਏਰੀਏ ਦਾ, ਤਾਂ ਉਸੇ ਤਰੀਕੇ ਦਾ ਇੱਥੇ ਰਹੇਗਾ। ਹਜੇ ਤੇ ਕੋਈ ਵੱਡੀ ਵਰਖਾ ਇਸ ਏਰੀਆ ਦੇ ਵਿੱਚ ਸੰਭਾਵਨਾ ਨਹੀਂ ਹੈਗੀ, ਲੇਕਿਨ ਜਿਵੇਂ ਅਗਸਤ ਦੇ ਵਿੱਚ ਗਾਂਹ ਨੂੰ ਜਾਵਾਂਗੇ ਫਿਰ ਚੰਗੀ ਵਰਖਾ ਦੀ ਸੰਭਾਵਨਾ ਸਾਨੂੰ ਬਣਦੀ ਨਜ਼ਰ ਆ ਰਹੀ ਹੈ। ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਅਠਾਰਾਂ, ਉੱਨੀ, ਵੀਹ ਦੇ ਦਰਮਿਆਨ ਮੇਘ ਗਰਜਨ ਵਜਰਪਾਤ ਦਾ ਯੈਲੋ ਅਲਰਟ ਜਾਰੀ ਹੋਇਆ ਹੈ। ਤੇ ਜੰਮੂ ਦੇ ਵਿੱਚ ਅਠਾਰਾਂ, ਉੱਨੀ ਦੇ ਦਰਮਿਆਨ ਭਾਰੀ ਵਰਖਾ ਹੋ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਜਿਹੜਾ ਹੈਗਾ ਅੱਗੇ ਜਿਵੇਂ ਜਾਵਾਂਗੇ ਇੱਕੀ ਬਾਈ ਦੇ ਦਿਨ ਦਰਮਿਆਨ ਕੋਈ ਥਾਵਾਂ ਤੇ ਜਿਹੜਾ ਹੈਗਾ ਭਾਰੀ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਵੀਹ, ਇੱਕੀ, ਬਾਈ ਦੇ ਦਰਮਿਆਨ, ਮਾਫ ਕਰਨਾ, ਭਾਰੀ ਵਰਖਾ ਹੋ ਸਕਦੀ ਹੈ। ਸਤਾਰਾਂ, ਅਠਾਰਾਂ, ਉੱਨੀ ਦਰਮਿਆਨ ਜਿਹੜਾ ਹੈਗਾ ਵਰਖਾ ਜਿਹੜੀ ਛੱਠ ਫੁੱਟ ਏਰੀਆ 'ਚ ਵਰਖਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤਾਂ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਅਗਲੇ ਦਿਨ ਨੇ ਸਾਰੇ ਹੀ ਵਰਖਾ ਵਾਲੇ ਦਿਨ ਨੇ। ਵਰਖਾ ਉਸੇ ਤਰੀਕੇ ਨਾਲ ਚੱਲੇਗੀ ਕਿ ਉੱਪਰਲੇ ਪਾਸੇ ਜ਼ਿਆਦਾ, ਫਿਰ ਘੱਟ, ਫਿਰ ਘੱਟ। ਇਹ ਨਹੀਂ ਹੈਗਾ ਕਿ ਦੱਖਣ ਪੱਛਮ ਪੰਜਾਬ 'ਚ ਮੀਂਹ ਨਹੀਂ ਪਏਗਾ, ਲੇਕਿਨ ਠੀਕ ਹੈ ਟੁਕੜਿਆਂ 'ਚ ਪਏਗਾ, ਘੱਟ ਏਰੀਆ 'ਚ ਵਰਖਾ ਹੋਏਗੀ। ਚੰਗੀ ਵਰਖਾ ਸਤਾਰਾਂ ਤਰੀਕ ਨੂੰ ਏਰੀਆ 'ਚ ਵਰਖਾ ਵਧੇਗੀ, ਅਠਾਰਾਂ ਨੂੰ ਜਿਹੜਾ ਹੈਗਾ ਕਾਫੀ ਏਰੀਆ ਵਰਖਾ ਕਵਰ ਕਰ ਸਕਦੀ ਹੈ, ਇਸ ਦੀ ਸੰਭਾਵਨਾ ਬਣੀ ਹੋਈ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।